ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਦੇ ਨਾਲ
ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਜਦੋਂ ਉਹ ਅੰਦਰ ਆਣ ਵੀ ਕਿਰਪਾ ਕਰਕੇ ਇੱਕ ਜ਼ੋਰਦਾਰ ਤਾੜੀਆਂ ਦੇ ਨਾਲ।
ਸਾਰੇ ਜਿਹੜੇ ਕੌਂਸਲਰ ਸਾਥੀ
ਉਹਨੂੰ ਮੋਹਰਾ ਬਣਾ ਕੇ ਜ਼ਰੂਰ ਵਰਤ ਰਹੇ ਹੈ, ਲੇਕਿਨ ਚੋਣ ਹੈ ਜਿਹੜੀ ਕੇਜਰੀਵਾਲ ਦੀ ਹੈ, ਸਿਸੋਦੀਏ ਦੀ ਹੈ। ਇੱਥੇ ਆ ਸਤਿੰਦਰ ਜੈਨ ਦਾ ਲਗਾਇਆ ਹੋਇਆ, ਨਾਲ ਇੱਕ ਉਹਦੇ ਰਾਜਵੀਰ ਹੈ। ਸਾਰਾ ਦਿਨ ਸਾਡੇ ਲੁਧਿਆਣੇ ਦੇ ਬੰਦਿਆਂ ਪਰ ਪਰਚੇ ਕਰਾਈ ਜਾਂਦੇ, ਹੋਰ ਕੋਈ ਕੰਮੇ ਨਹੀਂ। ਕਦੇ ਉਹਨੂੰ ਚੱਕ ਲਿਆ, ਕਦੇ ਉਹਨੂੰ ਚੱਕ ਲਿਆ, ਕਦੇ ਉਹਨੂੰ ਚੱਕ ਲਿਆ। ਸਾਡਾ ਇੱਕ ਯੂਥ ਕਾਂਗਰਸ ਦਾ ਲੀਡਰ ਚੱਕਿਆ ਵਾ ਸਾਹਨੇਵਾਲ ਤੋਂ। ਕਿੰਨੇ ਹੀ ਬੰਦਿਆਂ ਦੇ ਪਰਚੇ ਕਰਾ ਕੇ ਬੈਠੇ ਹੋਏ ਆ ਵੀ ਅਸੀਂ ਇੱਥੇ ਤੇ ਭਜਾਵਾਂਗੇ। ਕੇਜਰੀਵਾਲ ਨੇ ਇਹ ਆਰਡਰ ਕਰਿਆ ਕਿ ਆਸ਼ੂ ਨੂੰ ਘਰ ਤੋਂ ਨਾ ਨਿਕਲਣ ਦਿਓ ਪੁਲਿਸ ਨੂੰ। ਵੀ ਕਿਉਂ ਕੋਈ ਮੈਨੂੰ ਐ ਨਹੀਂ ਪਤਾ ਲੱਗਦਾ ਵੀ ਇਹਨਾਂ ਦਾ ਇੱਥੇ ਗੱਡਾ ਕਿਹੜਾ ਵਿਆਹਿਆ ਵਾ, ਕਿਆ ਇਹਨਾਂ ਦਾ ਲੈਣ ਦੇਣਾ ਇੱਥੇ, ਕਿਆ ਇਹ ਲੱਗਦੇ ਆ ਸਾਡੇ। ਮੈਂ ਪਹਿਲਾਂ ਕਿਹਾ ਸੀ ਕਿ ਇਹ ਕਾਲੇ ਅੰਗਰੇਜ਼ ਹੈ, ਪੰਜਾਬ ਨੂੰ ਲੁੱਟਣ ਆਏ, ਪੰਜਾਬ ਨੂੰ ਲੁੱਟ ਕੇ ਲਿਜਾਣਗੇ। ਅੱਜ ਉਹ ਗੱਲ ਸਾਬਤ ਹੋ ਰਹੀ ਹੈ ਕਿ ਇਹ ਕਾਲੇ ਅੰਗਰੇਜ਼ ਹੈ ਜਿਹੜੇ ਪੰਜਾਬ ਨੂੰ ਇੱਥੇ ਲੁੱਟਣ ਆਏ ਹੋਏ ਹੈ ਔਰ ਇੱਥੇ ਕੁਰਸੀਆਂ ਤੇ ਬੈਠ ਕੇ ਪੰਜਾਬ ਨੂੰ ਲੁੱਟ ਰਹੇ ਹੈ। ਸਾਡੇ ਵਾਲਾ ਜਿਹੜਾ ਝੁੱਡੂ ਹੈ ਆ ਮੁੱਖ ਮੰਤਰੀ, ਇਹਨੇ ਤਾਂ ਗੋਡੇ ਟੇਕਤੇ ਹੈ, ਇਹਦੇ ਤਾਂ ਜ਼ਬਰਦਸਤੀ ਸਾਈਨ ਕਰਾਉਂਦੇ ਹੈ। ਆ ਤੁਹਾਡੇ ਲੁਧਿਆਣੇ ਦੇ ਵਿੱਚ ਇੱਕ ਬੜੀ ਭਾਰੀ ਕਲੋਨੀ ਕੱਟ ਰਹੇ ਹੈ, ਉਹਦੇ ਵਿੱਚ ਪਹਿਲਾਂ ਇਹਨਾਂ ਨੇ ਆਪਣੇ ਬੰਦਿਆਂ ਨੂੰ ਜ਼ਮੀਨਾਂ ਦਵਾਤੀਆਂ। ਤੁਹਾਡੇ ਆ ਜਿਹੜਾ ਅਰੋੜਾ, ਇਹਨੇ ਵੀ ਕਾਫੀ ਖਰੀਦੀ ਵੀ, ਪਤਾ ਨਹੀਂ ਚਾਰ ਸਾਢੇ ਚਾਰ ਸੌ ਕਿੱਲਾ ਦੱਸਦੇ ਆ। ਵੀਹ ਹਜ਼ਾਰ ਕਰੋੜ ਰੁਪਈਆ ਸਾਡਾ ਇਹਨਾਂ ਨੇ ਲੁੱਟ ਕੇ ਲੈ ਜਾਣਾ ਇੱਥੇ ਤੇ। ਇੱਕ ਕਰੋੜ ਰੁਪਈਆ ਇੱਕ ਕਿੱਲੇ ਦਾ ਰਿਸ਼ਵਤ ਰੱਖੀ ਹੈ ਜਿਹਨੇ ਉਹਦੇ 'ਚ ਕਲੋਨੀ ਪਾਸ ਕਰਾਣੀ ਹੈ। ਹਜ਼ਾਰਾਂ ਕਰੋੜ ਰੁਪਈਆ ਬਾਅਦ ਦੇ ਵਿੱਚ ਇਹ ਪੈਸੇ ਲੈਣਗੇ ਤੇ ਜਿਹੜੇ ਜ਼ਮੀਨ 'ਚੋਂ ਪਹਿਲਾਂ ਆਪਣੇ ਬੰਦਿਆਂ ਨੂੰ ਦਵਾ ਲੀਆਂ ਵੱਖਰੀਆਂ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆ ਜਿਹੜੇ ਗੈਂਗਸਟਰ ਹੈ, ਜਿੰਨੇ ਇੱਥੇ ਚੋਰੀਆਂ ਡਾਕੇ ਹੋ ਰਹੇ, ਇਹਨਾਂ ਦੇ ਪਿੱਛੇ ਇਹੀ ਲੋਕ ਹੈ। ਆ ਪਿੱਛੇ ਜੇ ਮੈਂ ਇੱਕ ਦਿਨ ਲੁਧਿਆਣੇ 'ਚ ਆਇਆ ਤਾਂ ਉਸ ਦਿਨ ਇੱਕ ਦੁਕਾਨ ਦੇ ਵਿੱਚ ਡਾਕਾ ਪਿਆ ਸੀ। ਅਸੀਂ ਉਹਦੇ ਕੋਲ ਚਲੇ ਗਏ ਪੁੱਛਣ ਵਾਸਤੇ ਹਾਲ ਚਾਲ। ਉੱਥੇ ਅਸੀਂ ਕਿਹਾ ਵੀ ਛੇਤੀ ਤੇ ਛੇਤੀ ਫੜੋ ਇਹਨਾਂ ਨੂੰ ਜੇ ਡਾਕੇ ਵਾਲੇ। ਇਹਨਾਂ ਪੁਲਿਸ ਵਾਲਿਆਂ ਨੂੰ ਹਫੜਾ ਦਫੜੀ ਪੈ ਗਈ ਕਿ ਜੀ ਚੰਨੀ ਆ ਗਿਆ, ਉੱਥੇ ਤਾਂ ਰੌਲਾ ਪੈ ਗਿਆ। ਵੀਹ ਮਿੰਟ ਬਾਅਦ ਜਿਹੜਾ ਇੱਥੇ ਦਾ ਸੀਪੀ ਹੈ ਔਰ ਜਿਹੜਾ ਕੈਂਡੀਡੇਟ ਹੈ, ਉਹ ਦੋ ਬੰਦਿਆਂ ਨੂੰ ਲੈ ਕੇ ਚਲੇ ਗਿਆ ਜਿਹਨੇ ਡਾਕਾ ਮਾਰਿਆ ਸੀ। ਮੈਂ ਪੁੱਛਣਾ ਚਾਹੁੰਦਾ ਜੀ, ਬਿਠਾਏ ਹੋਏ ਕਿੱਥੇ ਸੀ ਉਹ? ਕਿਹੜੇ ਖੂਜੇ 'ਚ, ਕਿਹੜੀ ਖੱਡ 'ਚ ਬਿਠਾਏ ਹੋਏ ਸੀ ਜਿਹੜੇ ਜਦੇ ਕੱਢ ਲਿਆਂਦੇ ਯਾਰ? ਤੇ ਜਦ ਅਸੀਂ ਰੌਲਾ ਪਾਇਆ, ਇਹਦਾ ਮਤਲਬ ਇਹ ਹੈ ਕਿ ਦਹਿਸ਼ਤ ਪਾਉਣ ਨੂੰ ਇਹੀ ਬੰਦੇ ਭੇਜਦੇ ਡਾਕੇ ਕਰਨ ਵਾਸਤੇ, ਇਹੀ ਚੋਰੀਆਂ ਕਰਨ ਵਾਸਤੇ, ਇਹੀ ਫਿਰੌਤੀਆਂ ਮੰਗਦੇ ਆ, ਇਹੀ ਇੱਥੇ ਫਿਰੌਤੀਆਂ ਲੈਂਦੇ ਆ। ਪੁਲਿਸ ਦੇ ਨਾਲ ਮਿਲ ਕੇ ਹਰ ਕਾਰਖਾਨੇਦਾਰ ਨੂੰ, ਹਰ ਦੁਕਾਨਦਾਰ ਨੂੰ ਇਹਨਾਂ ਨੇ ਲੁੱਟਣ ਨੂੰ ਲਾਇਆ ਹੋਇਆ।
ਟੈਲੀਫੋਨ ਆਉਂਦਾ ਹੈ, ਇੰਨੇ ਲੱਖ ਰੁਪਈਆ ਭੇਜੋ ਨਹੀਂ ਤਾਂ ਗੋਲੀ ਮਾਰ ਦਾਂਗੇ, ਇੰਨੇ ਲੱਖ ਰੁਪਈਆ ਭੇਜ ਦਿਓ ਨਹੀਂ ਤਾਂ ਤੁਹਾਨੂੰ ਚੱਕ ਲੈ ਜਾਵਾਂਗੇ। ਆਹ ਸਰਕਾਰਾਂ ਹੁੰਦੀਆਂ। ਇਹ ਬਦਲਾਅ ਨੂੰ ਉਡੀਕਿਆ ਸੀ, ਉਡੀਕਦੇ ਸੀ ਬਦਲਾਵ ਨੂੰ, ਇਹ ਬਦਲਾ ਲੈਣ ਲੱਗ ਗਏ। ਮੈਂ ਇਹੀ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਕਿਆ ਪੰਜਾਬ ਦੇ ਵਿੱਚ ਕੋਈ ਨੌਜਵਾਨ, ਕੋਈ ਕੁੜੀ ਮੁੰਡਾ ਬਚਿਆ ਨਹੀਂ ਜਿਹਨੂੰ ਚੇਅਰਮੈਨੀਆਂ ਦੇ ਦੇਣ, ਜਿਹਨੂੰ ਰਾਜ ਸਭਾ ਦੀਆਂ ਮੈਂਬਰੀਆਂ ਦੇ ਦਿੰਦੇ? ਆ ਕੱਲ੍ਹ ਚੇਅਰਮੈਨ ਲਗਾਏ ਹੈ, ਇੱਕ ਲਗਾਇਆ ਪੋਲਿਊਸ਼ਨ ਕੰਟਰੋਲ ਬੋਰਡ ਦਾ, ਉਹ ਇਹਨਾਂ ਦਾ ਇੱਕ ਸੰਦੀਪ ਪਾਠਕ ਹੈ, ਉਹਦਾ ਪੀਏ ਹੈ, ਯੂਪੀ ਦਾ ਬੰਦਾ ਹੈ, ਤੇ ਉਹਨੂੰ ਸਭ ਤੋਂ ਅਹਿਮ ਜਿਹੜੀ ਚੇਅਰਮੈਨੀ ਹੈ, ਬੋਰਡ ਹੈ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਉਹਦਾ ਚੇਅਰਮੈਨ ਲਗਾਤਾ ਯੂਪੀ ਚੋਂ ਲਿਆ ਕੇ।
ਰੀਨਾ ਗੁਪਤਾ ਦਿੱਲੀ ਚੋਂ ਆਈ।
ਉਹ ਅੱਛਾ, ਉਹ ਉਹ ਦੂਸਰੇ ਦਾ ਹੈ। ਉਹਨੂੰ ਲਾਇਆ Punjab Land Industry Development Board ਦਾ, ਸਾਰੀ ਇੰਡਸਟਰੀ ਨੂੰ ਉਹ ਲੁੱਟੇਗਾ। ਤੇ ਦੂਸਰੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਉਹ ਲਗਾਈ ਹੈ ਰੀਨਾ ਗੁਪਤਾ, ਉਹ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਇਹਨਾਂ ਦੀ ਸੈਕਟਰੀ ਹੈ। ਵੀ ਸਾਡੇ ਪਾਸ ਇੱਥੇ ਕੁੜੀਆਂ ਸਾਡੀਆਂ ਬਚੀਆਂ ਹੀ ਨਹੀਂ, ਸਾਡੇ ਪਾਸ ਕੋਈ ਪੜ੍ਹੀ ਲਿਖੀ ਲੇਡੀ ਨਹੀਂ ਹੈ। ਜਿਹੜੀਆਂ ਆਮ ਆਦਮੀ ਪਾਰਟੀ ਵਾਸਤੇ ਇੰਨਾ ਕੁਝ ਕੰਮ ਕਰਦੀਆਂ ਸੀ, ਉਹ ਕਿੱਥੇ ਜਾਣਗੀਆਂ ਹੁਣ? ਬਾਹਰੋਂ ਲਿਆ ਕੇ ਕਿਉਂ ਚੇਅਰਮੈਨ ਲਗਾਉਂਦੇ ਆ? ਹੁਣ ਤੀਸਰਾ ਲਾਉਣ ਲੱਗੇ, ਇੱਕ ਉਹ ਗੁਜਰਾਤ ਦਾ ਹੈ, ਉਹ ਥੋੜ੍ਹੇ ਦਿਨਾਂ ਤੁਹਾਨੂੰ ਖਬਰ ਮਿਲ ਜੇਗੀ ਕਿ ਤੀਸਰਾ ਵੀ ਲੱਗ ਗਿਆ। ਕੋਈ ਗੁਜਰਾਤੀ ਲੱਗ ਰਿਹਾ ਹੈ, ਕੋਈ ਦਿੱਲੀ ਵਾਲਾ ਲੱਗ ਰਿਹਾ, ਕੋਈ ਯੂਪੀ ਤੇ ਆ ਕੇ ਲੱਗ ਰਿਹਾ। ਫਿਰ ਅੱਜ ਉਹ ਚੰਨੀ ਦੀ ਗੱਲ ਸੱਚੀ ਹੋ ਗਈ ਨਾ ਕਿ ਕਾਲੇ ਅੰਗਰੇਜ਼ ਹੈ, ਬਾਹਰ ਤੇ ਆ ਕੇ ਲੁੱਟਣਗੇ, ਤੇ ਬਾਹਰ ਤੇ ਆ ਕੇ ਲੁੱਟ ਰਹੇ। ਅੱਜ ਜਿਹੜੀ ਆਸ਼ੂ ਦੀ ਚੋਣ ਹੈ, ਇਹ ਲੜਾਈ ਸਾਡੀ ਇਹ ਹੈ ਕਿ ਇਹ ਸਰਕਾਰ ਇਸੇ ਤਰ੍ਹਾਂ ਸਾਨੂੰ ਲੁੱਟ ਕੇ ਲਿਜਾਂਦੀ ਰਹੇਗੀ, ਇਸੇ ਤਰ੍ਹਾਂ ਗੈਂਗਸਟਰ ਚੱਲਦੇ ਰਹਿਣਗੇ, ਇਸੇ ਤਰ੍ਹਾਂ ਲੁੱਟਾਂ ਖੋਹਾਂ ਚੱਲਦੀਆਂ ਰਹਿਣਗੀਆਂ, ਇਸੇ ਤਰ੍ਹਾਂ ਚੋਰੀਆਂ ਹੋਣਗੀਆਂ। ਇਹ ਸਾਰਾ ਕੁਝ ਰੋਕਣ ਵਾਸਤੇ ਸਾਨੂੰ ਆਸ਼ੂ ਨੂੰ ਜਿਤਾਉਣਾ ਪੈਣਾ।